ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਲੈ ਕੇ ਅਸੀਂ ਨਵਾਂ ਵਲੌਗ ਹਾਜ਼ਰ ਹਾਂ। ਤੇ ਮੌਸਮ ਬਹੁਤ ਸੋਹਣਾ ਆ, ਬੱਦਲ ਹੋਏ ਆ ਤੇ ਦਰਖਤਾਂ ਦੀ ਜਿਹੜੀ ਹਰਿਆਲੀ ਉਹ ਬਹੁਤ ਸੋਹਣੀ ਲੱਗ ਰਹੀ ਆ। ਇੱਧਰ ਮੈਂ ਸੋਚਿਆ ਚੱਲ ਚਾਹ ਨਾਲ ਰੋਟੀ ਖਾਂਦੇ ਹਾਂ, ਔਰ ਮੇਰੀ ਚਾਹ ਥੋੜ੍ਹੀ ਰਹਿ ਗਈ ਸੀ ਤੇ ਵਿੱਚ ਮੱਖੀ ਪੈ ਗਈ। ਦੋਸਤੋ, ਮੱਖੀ ਨੇ ਮੈਨੂੰ ਦੁਖੀ ਕਰਤਾ, ਕਿਉਂਕਿ ਇਹੀ ਲਾਸਟ ਸਿਪ ਪੀਣ ਦਾ ਤੇ ਮਜ਼ਾ ਆਉਂਦਾ ਆ, ਔਰ ਇਹਦੇ ਵਿੱਚ ਮੱਖੀ ਪੈ ਗਈ, ਸਾਰਾ ਮਜ਼ਾ ਮਾਰਤਾ ਮੱਖੀ ਨੇ। ਮੱਖੀ ਨੂੰ ਪਤਾ ਨਹੀਂ ਕੀ ਮਿਲਿਆ, ਇਹ ਕੱਪ ਦੇ ਦੁਆਲੇ ਦੁਆਲੇ ਘੁੰਮ ਕੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆਪ ਮੱਖੀ ਵਿੱਚ ਡੁੱਬੀ। ਉਹ ਮੱਖੀਏ, ਤੂੰ ਮੇਰੀ ਚਾਹ ਦਾ ਟੇਸਟ ਖਰਾਬ ਕਰਤਾ। ਤੇ ਇੱਧਰ ਫਿਰ ਆਪਾਂ ਲੇਟ ਗਏ। ਇਹ ਹੁੰਦੇ ਆਫ ਤੇ ਮੈਂ ਲੱਡੂ ਚੱਕਿਆ, ਮੇਰਾ ਜਦੋਂ ਵੀ ਮੂਡ ਆਫ ਹੋਏ ਤੇ ਲੱਡੂ ਖਾ ਲਈਦਾ। ਇਹ ਲੱਡੂ ਬਹੁਤ ਅੱਛਾ ਆ ਤੇ ਇਹਨੂੰ ਫਿਰ ਮੈਂ ਕਿਹਾ ਚੱਲ ਖਾਂਦੇ ਹਾਂ। ਸਿੱਧਾ ਤਾਂ ਖਾਧਾ ਨਹੀਂ ਗਿਆ, ਫੜਾਸਾਂ ਵਿੰਗੀਆਂ ਜਿਹੀਆਂ ਕਰਕੇ ਖਾਣਾ ਪਿਆ, ਕਿਉਂਕਿ ਇਹ ਚਿੱਥਿਆ ਹੀ ਨਹੀਂ ਜਾ ਰਿਹਾ ਸੀ, ਦੰਦ ਅੱਗੇ ਉੱਦਾਂ ਦੇ ਆ। ਇੱਧਰ ਜਸਕਰਨ ਹੋਣੀ ਹੋ ਗਏ ਰੈਡੀ ਤੇ ਸਕੂਲ ਜਾਣ ਲਈ, ਪਰ ਫਾਈਟਿੰਗ ਹੋ ਗਈ ਸ਼ੁਰੂ।
ਹੱਦ ਹੋ ਗਈ ਇਹਦੇ ਵਾਲੀ। ਪਾਪਾ, ਮੇਰਾ ਨਵਾਂ ਸਕੇਲ ਚੁੱਕ ਕੇ ਲੈ ਗਿਆ, ਇਹ ਨਵੀਂ ਰੇਜ਼ਰ ਚੁੱਕ ਕੇ ਲੈ ਗਿਆ। ਮੈਨੂੰ ਨਹੀਂ ਪਤਾ, ਮੇਰੀ ਰੇਜ਼ਰ ਵਾਪਸ ਕਰ।
ਤੈਨੂੰ ਰੇਜ਼ਰ ਦਾ ਕੀ ਕੰਮ?
ਮੇਰੀ ਨਵੀਂ ਪੈਨਸਲ ਵੀ ਲੈ ਆਈ।
ਪੈਨਸਲ ਰੇਜ਼ਰ ਨਾਲ ਤੂੰ ਕੀ ਕਰਨਾ ਹੁਣ?
ਮੈਂ ਪੜ੍ਹਨਾ ਨਹੀਂ ਹੁੰਦਾ? ਡਾਇਗਰਾਮ ਬਣਾਉਣੇ ਹੁੰਦੇ ਆ। ਪਾਪਾ, ਮੈਂ ਸੋਚਣਾ ਸੀ ਮੈਂ ਬੈਗ ਦੇ ਦੇ ਇਹਨੂੰ, ਬੈਗ ਤੇ ਦੂਰ ਦੀ ਗੱਲ, ਇਹਦੇ ਬੈਗ ਚ ਮੇਰੀ ਪੈਨਸਲ।
ਟਾਈਮ ਹੋ ਗਿਆ। ਮੋਟੂ, ਓ ਮੋਟੇ।
ਮੇਰਾ ਖਾਏ ਤੇ ਮੇਰੇ ਸਮਾਨ ਚ।
ਲੌਕ ਖੋਲਿਆ ਅਗਲੇ ਗੇਟ ਦਾ ਓਏ?
ਹਾਂਜੀ। ਕਿੱਥੇ ਪਏ ਆ ਤੇ 10 ਰੁਪਏ? ਅੰਮਾ, 10 ਰੁਪਏ ਦੱਸੋ ਕਿੱਥੇ ਪਏ ਆ ਫਿਰ?
ਕੀ ਕਰਨਾ?
ਇਹਨੇ ਮੇਰੀ ਰੇਜ਼ਰ ਤੇ ਸਕੇਲ ਲੈ ਲਿਆ ਨਾ, ਹੁਣ ਮੈਂ 10 ਰੁਪਏ ਲੈ ਲੈਣਾ ਨੇ ਇਹਦੇ।
ਉਹ ਉੱਤੇ ਰੱਖੇ ਮੈਨੂੰ ਲੱਗਦਾ।
ਲੈਣਾ, ਲੈਣਾ।
ਉੱਤੇ ਖੋਲ੍ਹ ਨਾ ਉਹਨੂੰ, ਛੋਟੀ ਬੱਚੀ।
ਮੇਰੇ ਹੈ ਹੀ ਨਹੀਂ, ਮੇਰੇ ਹੈ ਹੀ ਨਹੀਂ, ਮੇਰੀ ਜੇਬ ਚ। ਤੇਰੇ ਨਾਲ।
ਯਾਰ, ਗੇਟ ਤੋਂ ਬਾਹਰ ਨਹੀਂ ਜਾਇਆ ਜਦ ਤੱਕ ਮੇਰੀ ਰੇਜ਼ਰ ਨਹੀਂ ਵਾਪਸ ਕਰੇਗਾ ਨਾ। ਬੱਸ ਲੇਟ ਹੋ ਜੇ, ਬੱਸ ਲੰਘ ਜੇ, ਮੈਨੂੰ ਕੋਈ ਉਹ ਨਹੀਂ, ਮੇਰੇ ਸਮਾਨ ਵਾਪਸ ਫੜਾ। ਵਾਪਸ
ਅੰਮਾ, ਚਲੋ ਚੱਲੀਏ।
ਪਰੇ ਹੋ ਜਾ, ਮੈਂ ਕਿਹਾ ਵਾਪਸ ਫੜਾ।
ਬੈਗ ਚੁੱਕ ਕੇ ਜਾ ਤੂੰ।
ਪਾਪਾ, ਕਹੋ ਇਹਨੂੰ।
ਹੈ ਹੀ ਨਹੀਂ ਨਾ ਮੇਰੀ ਜੇਬ ਚ, ਮੈਂ ਦੇ ਕਿੱਥੋਂ ਦਵਾਂ ਲੈ?
ਮੈਂ ਤੈਨੂੰ ਪੈਸੇ ਨਹੀਂ ਕਿਹਾ, ਮੇਰਾ ਸਮਾਨ।
ਅੰਮਾ, ਚਲੋ, ਬੱਸ ਆ ਗਈ।
ਕੋਈ ਗੱਲ ਨਹੀਂ। ਆ ਗਈ।
ਉੱਥੋਂ ਲੈ ਲਾ। ਨਹੀਂ, ਨਹੀਂ। ਛੱਡ ਦੇ।
ਮਾਮਾ।
ਗੁਰਲੀਨ, ਦੇ ਦੇ, ਚੱਲ ਦੇ ਦੇ ਕੋਈ।
ਛੱਡ।
ਹੋਰ ਲੈ ਦੇਣੇ ਗੁਰਲੀਨ, ਤੂੰ ਨਵਾਂ ਲੈ ਆ।
ਯਾਰ, ਕਿੱਡਾ ਵੱਡਾ ਚੋਰ ਆ ਤੂੰ। ਕੋਈ ਗੱਲ ਨਹੀਂ, ਤੇਰੀ ਨਾਨੀ ਨੂੰ ਫੋਨ ਕਰਕੇ ਦੱਸਣਾ ਮੈਂ।
ਚੋਰੀ ਸੇ। ਜਾ, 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 ਜਾ।
ਚਾਬੀ ਲੈ ਲਈ ਕਰਨ? ਗੁਰਲੀਨ, ਚਾਬੀ ਲਿਆ। ਚੱਲ।
ਫਾਈਨਲੀ ਜਸਕਰਨ ਪਹੁੰਚ ਗਿਆ ਸਟਾਪ ਤੇ, ਤੇ ਬਹੁਤ ਜ਼ਦੋਜ਼ਦ ਲੜਾਈ ਤੋਂ ਬਾਅਦ ਪਹੁੰਚਾ ਇਹ। ਤੇ ਮੌਸਮ ਵਧੀਆ ਸੀ, ਬਟ ਇਹਨਾਂ ਬੱਚਿਆਂ ਨੇ ਅੱਜ ਇੰਨਾ ਕੁ ਪਰੇਸ਼ਾਨ ਕੀਤਾ ਕਿ ਗੱਲ ਛੱਡ ਦਿਓ। ਤੇ ਇੱਧਰ ਇਹਨਾਂ ਦੀ ਬੱਸ ਆ ਗਈ ਹੈ ਤੇ ਆਪਾਂ ਕਿਹਾ ਚਲੋ ਜਸਕਰਨ, ਬਾਏ ਬਾਏ। ਤੇ ਜਸਕਰਨ ਦੀ ਬੱਸ ਆ ਗਈ। ਜਾਓ ਜਸਕਰਨ, ਜਾਓ ਬੇਟਾ, ਜਾਓ। ਬਹੁਤ ਦੁਖੀ ਕੀਤਾ ਇਹਨਾਂ ਦੋਨਾਂ ਨੇ ਅੱਜ ਮੈਨੂੰ। ਔਰ ਇੱਧਰ ਫਾਈਨਲੀ ਇਹ ਲੇਟ ਗਿਆ ਕਿਉਂਕਿ ਇਹਦੀ ਪੈਨਸਲ, ਇਰੇਜ਼ਰ, ਪੈਨ, ਕਿੱਟ ਸਭ ਜਸਕਰਨ ਲੈ ਗਿਆ। ਆਪਾਂ ਹੋ ਗਏ ਰੈਡੀ, ਰੈਡੀ ਹੋ ਕੇ ਜਾ ਰਹੇ ਆਪਾਂ ਬਰਗਰ ਹੱਟ। ਤੇ ਬਰਗਰ ਹੱਟ ਜਾ ਕੇ ਤੇ ਦੇਖਦੇ ਹਾਂ ਕੰਮਕਾਰ। ਲੜਾਈ ਤਾਂ ਬੱਚਿਆਂ ਨੇ ਬਹੁਤ ਕਰ ਲਈ। ਹੁਣ ਆਪਾਂ ਫਿਰ ਮਿਊਜ਼ਿਕ ਦੀ ਧੁਨ ਦੇ ਨਾਲ ਪਹੁੰਚੇ ਬਰਗਰ ਹੱਟ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਤੇ ਇੱਥੇ ਫਿਰ ਉਹੀ ਰੋਜ਼ ਦੀ ਧੁਨ ਵਾਂਗੂ ਆਏ ਨੇ। ਇਹ ਕਹਿੰਦੇ 10 ਰੁਪਏ ਦੀਦੀ। ਮੈਂ ਕਿਹਾ ਲੈ ਜਾ ਭਰਾ, ਤੇਰੇ ਲਿਖੇ ਆ, ਸਾਡੇ ਨਾਲ ਕਰਮਾਂ 'ਚ ਹਿੱਸਾ ਪਾਇਆ ਤੂੰ ਤੇ ਕੋਈ ਗੱਲ ਨਹੀਂ, ਤੂੰ ਲੈ ਜਾ ਆਪਣੇ 10 ਰੁਪਏ। ਬਟ ਇਹ ਹੈ ਕਿ ਇਹ ਕੋਈ ਨਸ਼ਾ ਨਹੀਂ ਕਰਦਾ, ਇਹ ਵਿਚਾਰਾ ਬੋਲ ਨਹੀਂ ਪਾਉਂਦਾ ਔਰ ਦੂਸਰਾ ਜਿਹੜਾ ਇਹਦੇ ਨਾਲ ਆਉਂਦਾ ਉਹ ਦੇਖ ਨਹੀਂ ਪਾਉਂਦਾ, ਉਹਨੂੰ ਹੱਥ ਫੜ ਕੇ ਲੈ ਕੇ ਜਾਂਦਾ ਇਹ। ਆਇਆ ਸਾਡੇ ਕੋਲ ਸਿੰਗਰ ਵਾਸਤਵ ਤੇ ਹੁਣ ਸੁਣੋ ਜੀ ਇਹਦਾ ਗਾਣਾ।
ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਯਾਰ ਨੀ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਯਾਰ ਨੀ ਬਦਲੇ। ਤੂੰ ਬਦਲੀ ਕਿ ਧੋਖਾ ਦੇਣੀ ਏ, ਅੱਜ ਵੀ ਤੈਨੂੰ ਚਾਹੁੰਦੇ ਆਂ। ਕਿ ਨਹੀਂ ਮੰਨਦਾ ਦਿਲ ਇਸ ਨੂੰ, ਲੱਖ ਸਮਝਾਉਣੇ ਆਂ। ਧੋਖਾ ਦੇਣੀ ਏ, ਅੱਜ ਵੀ ਤੈਨੂੰ ਚਾਹੁੰਦੇ ਆਂ। ਨਹੀਂ ਮੰਨਦਾ ਦਿਲ ਇਸ ਨੂੰ, ਲੱਖ ਸਮਝਾਉਂਦੇ ਆਂ। ਤੋੜਿਆ ਭਾਵੇਂ ਗਏ, ਤੋੜਿਆ ਭਾਵੇਂ ਨਕਸ਼ ਦਾ ਤੂੰ ਇਤਬਾਰ ਨੀ ਬਦਲੇ।
ਮਿੱਠਾ ਜਿਹਾ ਗਾਣਾ ਸੁਣਨ ਤੋਂ ਬਾਅਦ ਦੋਸਤੋ, ਆਪਾਂ ਕਰਦੇ ਪੀਜ਼ਾ ਬੇਸ ਰੈਡੀ, ਜਿਹੜਾ ਕਿ ਆਪਾਂ ਰੋਜ਼ ਫਰੈਸ਼ ਬਣਾਉਂਦੇ ਆ। ਔਰ ਆਪਾਂ ਹੁਣ ਬਿਜ਼ੀ ਹੋ ਚੱਲੇ ਹਾਂ ਇੱਥੇ, ਤੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Thank you so much, bye bye.